ਗੱਡੀ ਵੀ ਆ ਲੱਗੀ ਉਹਦੇ।
ਹਾਂਜੀ ਹਾਂਜੀ
ਆਪਣਾ ਕਰਨਾ।
ਹਾਂਜੀ ਹਾਂਜੀ ਆਪ ਹੀ ਆ।
ਗੋਲੀ ਚੱਲ ਗਈ ਗੋਲੀ। ਹਾਂਜੀ ਹਾਂਜੀ, ਕੀ ਹੋਇਆ?
ਪਤਾ ਨਹੀਂ ਇਹਦਾ ਕਨਫਰਮ ਹੀ ਕਰਨ ਲੱਗਾ। ਇੱਧਰ ਆਓ ਆਹ ਦੁਕਾਨ।
ਜੁਗੀ ਸਬਜ਼ੀ ਨਾ ਪੁਰੀ ਮਲੇ ਜਾ ਜੁਗੀ, ਉਹਦੀ ਬਾਹ ਜੁਗੀ ਦੀ ਬਾਹ ਤੇ ਵੱਜੀ। ਜੁਗੀ ਸਬਜ਼ੀ ਨਾ ਪੁਰੀਆਂ ਮਲੇ, ਉਹਦੀ ਬਾਹ ਤੇ ਵੱਜੀ।
ਆਹਾ। ਉਪਰੇ ਮੁੰਡੇ ਸੀ।
ਪਤਾ ਨਹੀਂ ਲੱਗਾ ਬੰਦੇ ਕਿਤੇ ਦੇਖੇ ਨੀ, ਮੈਂ ਤਾਂ ਅੰਦਰ।
ਚੱਲ ਪੁੱਤ, ਕੀ ਹੋਇਆ?
ਕਿੱਥੋਂ ਆਂਡੇ
ਵੱਜ ਕੇ ਲੰਘੀ ਇਧਰੋਂ।
ਆਏ ਕਿਤੋਂ ਨਹੀਂ ਅਸੀਂ, ਇੱਥੇ ਖਲੋਤੇ ਆ ਸਾਰੇ ਜਾਣੇ।
ਅੱਛਾ।
ਇੱਥੇ ਮ- ਸਾਡੇ ਗਨਮੈਨ ਸੀ ਮੁੰਡੇ, ਉਹ ਮਗਰੋਂ ਆਏ ਨੇ। ਮਗਰੋਂ ਘੱਟੋ ਘੱਟ ਛੇ ਸੱਤ ਦਸ ਬਾਰਾਂ ਰੋਡ ਉਹਨਾਂ ਨੇ ਕੱਢੇ। ਇੱਕ ਮੇਰੇ ਇੱਕ ਆਏ ਨੇ, ਐ ਗੋਲੀ ਲੱਗੀ ਹੈ ਮੇਰੇ ਬੂਟ ਤੇ।
ਚੱਲਿਆ ਲੈ ਕੇ ਸਿਵਲ।
ਇੱਕ ਮਿੰਟ ਭਾਜੀ।
ਇਹਨੂੰ ਮਾੜਾ ਜਿਹਾ ਉੱਤੇ ਰੱਖੋ, ਬਾਸੀਆਂ ਬੰਨ ਲਓ।
ਤੇ ਕਿੰਨੇ ਕਿੰਨੇ ਕੁ- ਭਾਜੀ, ਕਿੰਨੇ ਕੁ ਫਾਇਰ ਕੀਤੀ ਉਹਨਾਂ ਨੇ?
ਆ ਇੱਥੇ ਰੌਂਡ ਲੱਗੇ ਦਸ ਬਾਰਾਂ ਮਾਰੇ।
ਕਿੰਨੇ ਬੰਦੇ ਸੀ, ਕਿੰਨੇ ਬੰਦੇ?
ਇਹ ਦੋ ਜਣੇ ਨੇ।
ਦੋ ਜਣੇ?
ਹਾਂਜੀ, ਉਧਰੋਂ ਆਏ ਨੇ ਭੈਣ ਕੇ ਲੋੜੇ।
ਕਿੱਥੇ ਕਿੱਥੇ ਆਏ ਮੋਟਰਸਾਈਕਲ?
ਪਤਾ ਨਹੀਂ।
ਨਹੀਂ ਪਤਾ ਲੱਗਾ?
ਪਤਾ ਨਹੀਂ ਕਾਹਦੇ ਤੇ ਆਏ ਨੇ।
ਇਹਦੇ ਪੈਰ ਤੇ ਗੋਲੀ ਵੱਜੀ।
ਪੈਰ ਤੇ ਗੋਲੀ ਹੈਗੇ ਆ, ਬੂਟ ਦੇ ਵਿੱਚ ਲੰਘੀ ਹੈ।
ਇੱਧਰ ਹੋ ਜਾ, ਥੱਲੇ ਨਿਸ਼ਾਨ ਹੈਗੇ।
ਤੁਹਾਡੇ ਤੁਹਾਡੇ ਕੋਲ ਖੜੇ ਆ।
Okay.
ਖਲੋਤੇ ਸੀ, ਮਗਰੋਂ ਅਸੀਂ ਆਪਸ ਵਿੱਚ ਗੱਲਬਾਤ ਕਰਦੇ ਪਏ ਸੀ।
ਕੀ ਨਾਂ ਤੁਹਾਡਾ?
ਸੰਜੀਵ ਸਿੰਘ।
ਅੱਛਾ, ਹੋਇਆ
ਹੋਇਆ ਇਹ ਹੈ ਕਿ ਅਸੀਂ ਬਾਹਰ ਖਲੋਤੇ ਸੀ ਭਾਜੀ, ਦੁਕਾਨ ਦੇ ਬਾਹਰ ਬਾਹਰ, ਤੇ ਅਸੀਂ
ਤਿੰਨ ਚੀਜ਼ਾਂ ਦੇ ਦੇਣਗੇ।
ਹੋਲਡ ਕਰੋ।
ਇਹ ਉਹ ਥ੍ਰੈਟ ਵਾਲੀ ਗੱਲ ਹੈ।
ਸਰ, ਇਹਨਾਂ ਨਹੀਂ ਪਤਾ ਜੇ ਸਾਨੂੰ ਕਿਤੇ, ਜੇ ਆਪਾਂ ਕਿਤੇ ਸਿੱਧੇ ਮੂੰਹ 'ਚ ਹੁੰਦੇ ਤਾਂ ਪਤਾ ਨਹੀਂ ਕੀ ਕੀ ਕੁਝ ਹੋ ਜਾਣਾ। ਛੇ ਬੰਦੇ ਆ ਭਾਜੀ, ਛੋਟੇ ਭਾਜੀ, ਛੇ ਬੰਦੇ।
ਗੋਲੀ ਚਲਾਉਣ ਵਾਲੇ ਛੇ ਸੀ?
ਨਹੀਂ, ਦੋ ਜਣੇ, ਛੇ ਛੇ।
ਡਾਕਟਰ ਸਾਹਿਬ, ਕੀ ਇਹ ਮਾਮਲਾ ਕੀ ਹੈ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ? ਕੀ ਤੁਹਾਡੇ ਕੋਲ ਕੌ- ਕਿੰਨੇ ਲੋਕ ਆਏ?
ਅੱਜ ਸਾਡੇ ਕੋਲ ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot, ਤੇ ਇਹ ਜਿਹੜੇ ਇਨਸੀਡੈਂਟ 'ਚ ਛੇ ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ ਉਹ ਛੇ ਸੀਗੇ, ਤੇ ਜਿਹੜੇ ਅ, ਦੋ ਸੀਗੇ ਉਹਨਾਂ 'ਚ ਅ, ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead, ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ, ਉਹ ਅ, ਉਹਨਾਂ ਦਾ ਟ੍ਰੀਟਮੈਂਟ ਇਸ ਅਨ- ਅ, ਚੱਲ ਰਿਹਾ, ਤੇ ਜਿਹੜਾ ਅ, ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ, ਇਹਨਾਂ ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਜਿਹੜੇ ਬ੍ਰੌਟ ਡੈਡ ਉਹ ਮੋਚਰੀ 'ਚ ਹੈ ਜਾਂ?
ਨਹੀਂ, ਅ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਅ, ਲੈ- ਉਹਨਾਂ ਕੋਲ ਉਹਨਾਂ ਦੇ ਜਿਹੜੇ ਬਾਡੀ ਸੀ।
ਬੋਡੀ ਲੈ ਗਏ?
ਹਾਂਜੀ, ਜ਼ਖਮੀ ਦੇ ਨਾਮ, ਦੇਰ ਵਰ ਫੋਰ ਪੇਸ਼ੈਂਟਸ, ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।
ਅੱਛਾ, ਕੁਝ ਇਹਦੇ ਬਾਰੇ ਅ, ਤੁਹਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਇਹ ਇਨਸੀਡੈਂਟ ਹੋਇਆ ਕਿੱਥੇ ਹੈ ਜਾਂ ਕਿਹੜੀ ਜਗ੍ਹਾ ਤੇ ਹੋਇਆ, ਕੀ ਹੋਇਆ ਕੀ ਹੈ?
ਨਹੀਂ, ਇਹ ਵਿਦਇਨ ਦੀ ਸਿਟੀ ਹੋਇਆ, ਪਰ ਅਪਰੋਕਸੀਮੇਟ ਨਾ ਮੈਨੂੰ ਨਹੀਂ ਪਤਾ ਫਿਲਹਾਲ ਵੀ ਕਿੱਥੋਂ ਦਾ ਹੈ।
ਪੁਲਿਸ ਵੱਲੋਂ, ਪੁਲਿਸ ਨੂੰ ਇਨਫੋਰਮੇਸ਼ਨ?
ਨਹੀਂ, ਐਸ ਪਰ ਜਿਹੜੇ ਉਹ ਅਟੈਂਡੈਂਟ ਸੀਗੇ, ਉਹ ਕਹਿ ਰਹੇ ਸੀਗੇ ਵੀ ਕੋਈ ਨੀਅਰ ਮਹਾ ਅ, ਮਹਾਰਾਜਾ ਜੱਸਾ ਸਿੰਘ ਹਾਲ ਦੇ ਉੱਥੇ ਹੋਇਆ ਐਗਜ਼ੈਕਟਲੀ, ਤਾਂ ਐਗਜ਼ੈਕਟ ਲੋਕੇਸ਼ਨ ਦਾ ਨਹੀਂ ਪਤਾ ਹੋਊਗਾ ਸਾਨੂੰ।
ਪੁਲਿਸ ਨੂੰ ਕੋਈ ਇਨਫੋਰਮੇਸ਼ਨ ਹਸਪੀਟਲ ਵੱਲੋਂ ਦਿੱਤੀ ਗਈ ਹੈ ਕਿੱਦਾਂ ਪੁਲਿਸ ਪਹਿਲੇ ਆਈ?
ਨਹੀਂ, ਅ, ਸਾਡੇ ਵੱਲੋਂ ਇਨਫੋਰਮੇਸ਼ਨ ਇੱਕ ਜਿਹੜੀ ਪੁਲਿਸ ਇਨਫੋਰਮੇਸ਼ਨ ਜਿਹੜੀ ਇੰਟੀਮੇਸ਼ਨ ਹੁੰਦੀ ਉਹ ਰਿਟਨ 'ਚ ਜਾਊਗੀ, ਤੇ ਫਿਲਹਾਲ ਉਹ ਜਿਨ੍ਹਾਂ ਨੂੰ ਅ, ਜੋ ਵੀ ਉਹਨਾਂ ਦੇ ਇਨਫੋਰਮੇਸ਼ਨ ਦੇ ਸੋਰਸਿਸ, I don't know ਉਹਨਾਂ ਨੂੰ ਕਿੱਥੋਂ ਵੀ ਉਹ ਕੀਤਾ।
ਪੁਲਿਸ ਕਾਫੀ ਆ, ਪੁਲਿਸ ਆਫੀਸ਼ੀਅਲਸ ਆਏ ਨੇ ਤੁਹਾਡੇ?
ਹਾਂਜੀ ਹਾਂਜੀ ਬਿਲਕੁਲ ਜੀ। ਅ, ਪੁਲਿਸ ਸਟੇਸ਼ਨ ਸਿਟੀ ਦੇ ਐਸਐਚਓ ਸਾਹਿਬ ਜਿਹੜੇ ਸੀਗੇ ਉਹ ਇੱਥੇ ਹੈਗੇ ਸੀ, ਮੌਕੇ ਤੇ ਮੌਜੂਦ ਸੀਗੇ।
ਆ ਸ਼ਰੇਆਮ ਵਿਕਣ ਡਿਆ। ਮੇਰੀ ਗੱਲ ਸੁਣ, ਕਿਹਨੂੰ ਰੋਈਏ ਜਾ ਕੇ ਦੱਸੋ ਪਹਿਲਾਂ ਮੈਨੂੰ।
ਯਾਰ, ਕਿੰਨੇ ਪਰਚੇ ਰਜਿਸਟਰ ਹੋਣ
ਮੈਂ ਕਿਹਾ ਮੇਰੀ ਗੱਲ
ਉਹ ਤਾਂ ਫੜੇ ਉਹ ਜੇ ਪੰਜ ਪੰਜ ਸੌ ਵਾਲੇ ਫੜੇ ਜਾਣ ਡੇ, ਜਿਹੜੇ ਜਿਹੜੇ ਲਿਆਉਂਦੇ ਪੰਜ ਪੰਜ ਸੌ ਰੁਪਏ ਦੇ, ਮੇਨ ਬੰਦੇ ਦੇ ਹੋਣ ਨਹੀਂ ਡੇ
ਅੱਠ ਸੌ ਤੋਂ ਵੱਧ ਪਰਚਾ ਰਜਿਸਟਰ ਹੋ ਗਿਆ।
ਮੈਂ ਕਿਹਾ ਜੀ ਹੋ ਗਿਆ, ਹੋ ਗਿਆ, ਉਹਦੇ ਨਾਲ ਕੀ ਫਰਕ ਪਿਆ? ਕੋਈ ਫਰਕ ਨਹੀਂ ਪਿਆ। ਜਿਹੜੇ ਬੰਦੇ ਵਕਾਉਂਦੇ ਆ ਉਹ
ਉਹ ਸ਼ਰੇਆਮ ਫਿਰਨ ਡੇ ਨੇ।
ਜਿਹੜੇ ਵੱਡੇ ਵਪਾਰੀ ਉਹਦੇ ਨਾਲ ਕਾਬੂ ਆਉਂਦੇ, ਉਹ ਤਾਂ ਫੜਦਾ ਨਹੀਂ ਉਹਨਾਂ ਨੂੰ।
ਪਰ ਕੰਡੇ ਆਪਾਂ ਤੁਸੀਂ ਹੁਣ ਮੌਕਾ ਦਿਓ ਥੋੜਾ ਜਿਹਾ।
ਉਹ ਮਹੀਨਾ ਦੇਈ ਜਾਂਦੇ ਆ, ਉਹਨਾਂ ਕੋਲ ਫੜਦਾ ਹੀ ਨਹੀਂ।
ਨਹੀਂ ਹੈਗਾ ਜੀ ਮੇਰੀ ਗੱਲ
ਹੈ ਕਿਉਂ ਨਹੀਂ ਸਰ? ਉਹ ਸਰ ਹੈਗਾ ਵਾ, ਕਿਉਂ ਨਹੀਂ ਸਰ? ਅਸੀਂ ਵੀ ਸ਼ਹਿਰ 'ਚ ਰਹਿਣ ਦੇ, ਅਸੀਂ ਬੋਲਦੇ ਨਹੀਂ, ਅਸੀਂ ਪੁਲਿਸ ਦੇ ਖਿਲਾਫ ਬੋਲਦੇ ਨਹੀਂ। ਅੱਜ ਮਜਬੂਰ ਹੋ ਕੇ ਬੋਲਣਾ ਪਿਆ ਸਾਨੂੰ। ਅਸੀਂ ਕਦੀ ਬੋਲੇ ਨਹੀਂ ਕਿ ਨਹੀਂ ਯਾਰ ਕੋਆਪਰੇਟ ਕਰਨਾ ਪੁਲਿਸ ਨਾਲ। ਪੁਲਿਸ ਕੋਆਪਰੇਟ ਕਰਨ ਦੀ ਕਰਨਾ ਸਾਡੀ ਕਮਜ਼ੋਰੀ ਸਮਝੀ ਜਾਣ ਡਈ ਹੈ।
ਤੁਸੀਂ ਕਹਿੰਦੇ ਹੋ ਕਿ ਅੱਠ ਸੌ ਤੋਂ ਵੱਧ ਜਿਹੜੇ ਐਨਡੀਪੀਐਸ ਦੇ ਪਰਚੇ ਕੱਟੇ ਗਏ, ਠੀਕ ਹੈ? ਮੈਂ ਤੁਹਾਨੂੰ ਅੱਠ ਸੌ ਕੀ ਸਾਢੇ ਅੱਠ ਸੌ ਐਫ ਆਈ ਆਰ ਵਿਖਾ ਦੇਣਾ, ਜਿਹਦੇ ਵਿੱਚ ਕਈ ਬੰਦਿਆਂ ਨੂੰ ਉਨੱਤੀ ਵਿੱਚ ਰੱਖਦੇ ਨੇ। ਜਿਹੜਾ ਮੇਨ ਰਿਕਵਰੀ ਵਾਲਾ ਉਹਨਾਂ ਨੂੰ ਫੜਿਆ ਨਹੀਂ ਜਾਂਦਾ।
ਫੜਿਆ ਨਹੀਂ ਜਾਂਦਾ।
ਨੱਤੀ ਸਾਰੇ ਨੱਤੀ ਸਾਰੇ
ਉਹ ਕਹਿੰਦੇ ਚੁੱਕ ਕੇ ਕਹਿਤਾ ਮਿੰਟੂ ਕੋਲੋਂ ਉਨੱਤੀ ਚ ਫੜ ਲਓ ਜਿਹਨੂੰ ਪਤਾ ਹੀ ਕੱਖ ਨਹੀਂਗਾ।
ਜਰੀਆ- ਜਰੀਆ ਬਣਾ ਦਿੱਤੀ
ਔਰ ਮੇਨ ਰਿਕਵਰੀ ਵਾਲਾ ਬੰਦਾ ਅੱਜ ਤੱਕ ਨਹੀਂ ਫੜਿਆ ਗਿਆ।
ਚਲੋ ਹੁਣ ਤੁਹਾਨੂੰ ਦਿਓ ਆਪਣਾ ਮੌਕਾ, ਆਪਣਾ ਕਰੀਏ ਇਨਵੈਸਟੀਗੇਸ਼ਨ ਕਰੀਏ, ਠੀਕ ਹੈ ਨਾ? ਤੁਸੀਂ ਆਪਣਾ ਪ੍ਰਧਾਨ ਜੀ, ਆਪਾਂ ਤੁਹਾਡਾ ਹਰ ਵੇਲੇ ਸਹਿਮਤ ਹਾਂ ਜਾਂ ਤੁਹਾਨੂੰ ਹਰ ਹਰ ਤਰ੍ਹਾਂ ਕੋਆਪਰੇਟ ਤਿਆਰ ਆ।
ਪਹਿਲੇ ਇੱਕ ਚੀਜ਼ ਦੱਸੋ, ਕਿਹਨੂੰ ਇਨਵੈਸਟ, ਕਿਹਦੇ ਕੋਲ ਤਰਲੇ ਮਾਰੀਏ, ਮੈਨੂੰ ਦੱਸੋ ਪਹਿਲੇ, ਰੋਈਏ ਕਿਹਦੇ ਕੋਲ? ਤੁਸੀਂ
ਤੁਹਾਡੇ ਕੋਲ ਮੈਂ ਤੇ ਆ ਗਿਆ, ਤੁਸੀਂ ਮੇਰੇ ਕੋਲ ਆ ਜਾਓ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ।
ਕੀ ਹੈ, ਜਦੋਂ ਆਪਾਂ ਅਫਸਰਾਂ ਕੋਲ ਜਾਈਏ, ਦੇਖੋ ਅਫਸਰ ਸਾਨੂੰ ਕਹਿ ਦਿੰਦੇ ਆ, ਕੋਈ ਗੱਲ ਨੀ, ਕਰ ਦਿੰਦੇ ਆ। ਜਦੋਂ ਦੱਸੋ ਵੀ ਆਪਾਂ ਉਹ ਗ- ਗ- ਇਹਨਾਂ ਦੀਆਂ ਚ- ਗੱਲਾਂ ਸੁਣਨ ਵਾਸਤੇ ਜਾਂਦੇ ਹਾਂ ਇਕੱਲੇ?
ਹਾਂਜੀ ਭਾਜੀ।
ਅਸੀਂ ਲੋਕਾਂ ਦਾ ਕੰਮ ਕਰਾਉਣ ਆਉਂਦੇ, ਆਪਣਾ ਥੋੜੀ ਮੰਗਿਆ ਕਦੀ। ਐਸਐਸਪੀ ਸਾਹਿਬ ਕੋਲ ਗਏ ਤੇ ਆਪਣੇ ਵਾਸਤੇ ਕੋਈ ਮੰਗਿਆ? ਜਦੋਂ ਉਹਨੇ ਲੋਕਾਂ ਦਾ ਕੰਮ ਕਰਾਉਣ ਆਉਣੇ, ਲੋਕਾਂ ਦਾ ਕੰਮ ਹੀ ਨਹੀਂ ਹੁੰਦਾ।
ਅਸੀਂ ਤੁਹਾਡੇ ਵਾਸਤੇ ਹੀ ਆ।
ਉਹ ਨਹੀਂ ਸਰ, ਹੋਣ ਡਿਆ ਲੋਕਾਂ ਦਾ ਕੰਮ, ਅਸੀਂ ਆਪ ਕਰਕੇ ਵੇਖਿਆ।
ਆਪਣੇ ਵੀ ਨਹੀਂ ਚਲੋ ਹੁਣ ਜੇ ਪ੍ਰਧਾਨ ਜੀ, ਚਲੋ ਆਪਣਾ।
ਹਰ ਵਾਰੀ ਗੋਂਗਲਾਂ ਦਾ ਮਿੱਟੀ ਝਾੜ ਕੇ ਭੇਜ ਦਿੱਤਾ ਜਾਂਦਾ, ਹਰ ਵਾਰੀ ਗੋਂਗਲਾਂ ਦਾ ਮਿੱਟੀ ਝਾੜ ਕੇ ਭੇਜ ਦਿੱਤਾ।
ਨਹੀਂ, ਗੋਂਗਲਾ ਮਿੱਟੀ ਕੋਈ ਨਹੀਂ ਆਦਾ। ਵੇਖੋ, ਮੇਰੀ ਗੱਲ ਸੁਣ ਜੀ, ਜਿਹੜਾ ਅੱਜ
ਅਸੀਂ ਲੋਕਾਂ ਦੇ ਨੁਮਾਇੰਦੇ ਆ ਨਾ, ਅਸੀਂ ਲੋਕਾਂ ਦੇ ਨੁਮਾਇੰਦੇ ਆਉਂਦੇ ਆ ਨਾ।
ਮੇਰੀ ਗੱਲ ਅਸੀਂ
ਕਿਦਾਂ ਇਹਨੇ ਪਰਸਨਲ ਸਾਡੇ ਵਾਸਤੇ ਕੀਤਾ ਕਦੀ ਕੋਈ ਐਸਐਸਪੀ ਨੇ?
ਸਾਹਿਬ ਅਸੀਂ
ਡਿਪਟੀ ਸਾਹਿਬ, ਇੱਕ ਮਿੰਟ ਡਿਪਟੀ ਸਾਹਿਬ, ਦੇਖੋ ਮੈਂ ਉਸ ਦਿਨ ਮੈਨੂੰ ਜਦੋਂ ਧਮਕੀ ਲੱਗੀ, ਸ਼ਨੀਵਾਰ ਲੱਗੀ, ਮੈਨੂੰ ਫੋਨ ਆਇਆ ਜਦੋਂ ਡਿਪਟੀ ਸਾਹਿਬ ਕਹਿੰਦੇ ਵੀ ਐਤਵਾਰ ਮਿਲਣਾ, ਐਤਵਾਰ ਮਿਲ ਕੇ ਤੇ ਆਪ ਉੱਠ ਕੇ ਚੱਲ ਗਏ। ਚਲੋ ਦੱਸੋ ਕੀ ਮੈਨੂੰ ਮੈਨੂੰ ਕੀ ਕੀ ਕਰਨਾ ਹੈ? ਦੱਸੋ ਕਾਹਦੀ ਕੋਲ ਬੁਲਾਇਆ ਮੈਨੂੰ ਇਸ ਚੀਜ਼ ਦਾ? ਡੀਐਸਪੀ ਸਿਟੀ ਨੇ ਬੁਲਾਇਆ ਮੈਨੂੰ, ਗੱਲਾਂ ਸੁਣਨ ਵਾਸਤੇ ਬੁਲਾਈਆਂ ਮੈਨੂੰ? ਦੱਸ ਮੈਂ ਉਹਨੂੰ ਦਿਖਾਤਾ ਵੀ ਆਹ ਲਾ।
ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਨਾ ਵੀ ਕੋਈ ਮਰ ਗਿਆ ਮਰ ਜੇ, ਬਾਅਦ ਚ ਬੰਦੇ ਫੜ ਲਾਂਗੇ। ਉਹ ਤਾਂ ਮਰ ਗਿਆ, ਬਾਅਦ ਚ ਫੜ ਕੇ ਕੀ ਕਰੋਗੇ?
ਇੱਕ ਇੱਕ ਬੇਨਤੀ, ਇੱਕ ਬੇਨਤੀ ਸੁਣੋ, ਇੱਕ ਇੱਕ ਮਿੰਟ ਯਾਰ, ਇੱਕ ਮਿੰਟ। ਇੱਧਰ ਦੇਖੋ, ਇਹ ਕੀ ਕਹਿੰਦੇ ਨੇ? ਕਹਿੰਦੇ ਦਿਖਾਓ ਮੈਨੂੰ ਕਿੱਥੋਂ ਆਈ। ਮੈਂ ਦਿਖਾਇਆ, ਬਸ ਮੋਬਾਈਲ ਲੈ ਕੇ ਆਇਆ, ਮੋਬਾਈਲ ਲੈ ਕੇ ਆਇਆ ਵਾ। ਉਹ ਕੀ ਕਹਿੰਦੇ ਕਿ ਇਹ ਇੱਥੇ ਰਹਾ ਯੈਸਟਰਡੇ ਲਿਖਿਆ, ਤਰੀਕ ਨਹੀਂ ਲਿਖੀ। ਜਿੱਦੋਂ ਆਈ ਅਗਲਾ ਯੈਸਟਰਡੇ ਆਣਾ ਵਾ, ਤੇ ਜਦੋਂ ਅਗਲੇ ਦਿਨ ਆਈ ਮੈਂ ਉਹਦੀ ਸਕਰੀਨਸ਼ਾਟ ਪਾ ਤੇ ਮੈਂ ਮੇਲ ਵੀ ਐਪਲੀਕੇਸ਼ਨ ਵੀ ਦੇ ਦਿੱਤੀ। ਉਹ ਤੇ ਕੀ ਕੀਤਾ ਗਿਆ?
ਉਹ ਕਰਦੇ ਸਾਰੇ ਕਾਰਵਾਈ ਹੋ ਜਾਂਦੀ ਹੈ।
ਸਰ, ਇਹ ਇਦਾਂ ਦੇ ਇਹ ਇਹ ਦੇਖੋ, ਜਦੋਂ ਕਿਸੇ ਦਾ ਜਦੋਂ ਕਿਸੇ ਦੇ ਨਾਲ ਆਊਗਾ ਠੱਕਾ ਲੱਗਣਾ ਨਾ, ਜਿਹਦਾ ਹੁਣ ਲੱਗਿਆ ਠੱਕਾ, ਉਦਾਂ ਹੀ ਠੱਕੇ ਤੇ ਫਿਰ ਖਲੋਣਾ।
ਉਹ ਕਰ ਦਾਂਗੇ, ਕਰ ਦਾਂਗੇ ਪ੍ਰਧਾਨ ਜੀ, ਸਾਰੇ ਕੰਮ ਹੋਣਗੇ। ਤੁਸੀਂ ਸਾਨੂੰ
ਸ਼ਹਿਰ ਦੇ ਵਿੱਚ ਤੀਹ ਚਾਲੀ ਗੋਲੀਆਂ ਚੱਲ ਜਾਣ।
ਤੁਸੀਂ ਤਾਂ ਸਾਡੀ ਰੂਹ ਮਿੰਟ ਮਿੰਟ ਦਿਹਾੜੀ ਸੌ ਵਾਰੀ ਗਾਲ ਦਵੋ ਯਾਰ।
ਮੇਰੇ ਤੀਹ ਚਾਲੀ ਗੋਲੀਆਂ ਚਲਾ ਕੇ ਬੰਦੇ ਭੱਜ ਜਾਣ ਡਿਪਟੀ ਸਾਹਿਬ।
ਮੇਰੇ
ਉਦੋਂ ਕੀ ਹੋਈ ਪੁਲਿਸ ਸਾਡੀ ਤੇ ਕੀ ਹੋਇਆ ਸਾਡੇ ਇਲਾਕੇ ਤੇ ਕੀ ਹੋਈ ਐਸਐਸਪੀ?
ਮੰਨ ਲਓ, ਮੰਨ ਲਓ।
ਸੋਮਵਾਰ ਕਰਾਂਗੇ।
ਚਲੋ ਪਤਾ ਕੋਈ
ਇੱਧਰ ਇੱਥੇ ਇੱਕ ਮਿੰਟ ਖਲੋ ਆਪਾਂ ਜਿਹੜੇ
ਫੋਟੋ ਕਰਾ ਲਓ, ਆਓ ਫੋਟੋ ਕਰਾ ਲਓ।
ਲਾਅ ਐਂਡ ਆਰਡਰ ਨੂੰ ਕਾਮ ਨਹੀਂ ਕੀਤਾ ਜਾਂਦਾ। ਅਸੀਂ ਧਰਨਾ ਇਸ ਕਰਕੇ ਦੇ ਰਹੇ ਵੀ ਸਾਰੇ ਨਾਕੇ ਚੁੱਕੇ ਆ, ਲਾਅ ਐਂਡ ਆਰਡਰ ਹੈ ਹੀ
ਇਹ ਕਹਿ ਲਓ ਕਿ ਵਪਾਰੀਆਂ ਦਾ ਦੁਕਾਨਾਂ ਵਦਾਰਾਂ ਦਾ ਕੰਮ ਕਰਨਾ ਮੁਨਾਸਿਬ ਹੋਇਆ ਪਿਆ ਦਾ।
ਤੁਸੀਂ ਆਪ ਦੇਖਿਓ ਉੱਥੇ ਸਾਰਾ ਦਿਨ ਮੈਂ ਤਕਰੀਬਨ ਸਪੈਸ਼ਲੀ ਕਮਾਂਡੋ ਤੇ ਲੱਗੀ ਰਹਿੰਦੀ ਆ, ਉਹ ਰੋਡ ਤੇ ਸਾਡਾ ਫੋਕਸ।
ਉਹ ਸਾਰੇ ਤੁਹਾਡੇ ਤੁਸੀਂ ਫੇਰਾ ਮਾਰ ਕੇ ਤੁਰ ਗਏ ਨਾ ਉਦੋਂ ਬਾਅਦ ਉਹ ਤੋਂ ਬਟਾਲਾ। ਮੇਰੀ ਬੇ- ਮੇਰੀ ਬੇਨਤੀ ਸੁਣੋ, ਇੱਕ ਗੱਲ ਵਿੱਚ ਬੋਲਿਓ, ਆਪਣਾ ਬਟਾਲਾ ਯਤੀਮ ਹੋ ਗਿਆ।
ਨਹੀਂ ਨਹੀਂ
ਨਹੀਂ ਯਤੀਮ ਨਹੀਂ, ਮੇਰੀ ਗੱਲ ਉਹ ਜੂਆ ਕਰਾਉਣਾ ਇੱਕ ਸੁਣੋ।
ਯਤੀਮ ਹੀ ਹੈ ਜੀ, ਇਹ ਰੱਬ ਆਸਰੇ ਬਚਣ ਦੇ ਸਾਨੂੰ, ਜਿਹੜਾ ਮਰਜ਼ੀ ਮਾਰ ਜੇ।
ਪੁਲਿਸ ਵਾਲੀ ਗੱਲ ਸੁਣ ਲਓ, ਮੈਂ ਮੇਰੀ ਮੈਂ ਬੋਲਣ ਲੱਗਾ। ਜੂਆ ਕਰਾਉਣਾ, ਪੁਲਿਸ ਨੂੰ ਪੈਸਾ ਦਿਓ, ਤੁਹਾਡਾ ਕੰਮ ਹੋ ਜਾਂਦਾ। ਮੈਂ ਸਾਹਮਣੇ ਕਹਿਣ ਡਿਆ ਜੇ। ਮੇਰੀ ਗੱਲ ਸੁਣੋ ਪਹਿਲੇ ਤੁਸੀਂ, ਮੈਂ ਤੁਹਾਡੀ ਗੱਲ, ਤੁਸੀਂ ਪੈਸੇ ਦਿਓ, ਜੂਆ ਕਰਾਉਣਾ ਕਰਾ, ਚਿੱਟਾ ਵੇਚਣਾ ਤੇ ਚਿੱਟਾ ਵੇਚ ਲਓ, ਜੇ ਚੋਰੀਆਂ ਕਰਾਉਣੀਆਂ ਚੋਰੀਆਂ ਕਰਾ ਲਓ, ਤੇ ਦੜਾ ਸੱਟਾ ਕਰਾਉਣਾ ਤਾਂ ਪੁਲਿਸ ਨੂੰ ਪੈਸਾ ਦਿਓ। ਜੇ ਕਿਹਨੂੰ ਜੇ ਕੰਪਲੇਂਟ ਕਰਨੀ ਤੇ ਕਿਹੜੇ ਪਿਓ ਨੂੰ ਕਰੀਏ? ਐਸਐਸਪੀ ਨੂੰ, ਇੱਕ ਮਿੰਟ ਸੁਣ ਲਓ ਮੇਰੀ ਗੱਲ, ਐਸਐਸਪੀ ਨੂੰ ਕਰੀਏ ਤਾਂ ਸੁਣਦਾ ਕੋਈ ਨਹੀਂ, ਡਿਪਟੀ ਨੂੰ ਕਰੀਏ ਤਾਂ ਕੋਈ ਨਹੀਂ, ਐਸਐਸਪੀ ਨੂੰ ਕਰੀਏ ਇੱਥੇ ਮਾੜਾ ਕੰਮ ਰੰਡੀ ਕਰਨਾ ਹੁੰਦਾ। ਉਹ ਜੇ ਜੇ ਤੁਹਾਡੇ ਪੁਲਿਸ ਲੈਣ ਦੇ ਬਾਹਰ ਜਿੱਥੇ ਤੁਹਾਡਾ ਅ, ਸਬਜ਼ੀ ਮੰਡੀ ਦੇ ਬਾਹਰ ਜਿੱਥੇ ਸੀਐਸ ਸਟਾਫ ਬਣਿਆ, ਉਹਦੇ ਬਾਹਰ ਧੰਦਾ ਚੱਲਣ ਡਿਆ, ਚਗਰੇ ਚੱਲਦੇ, ਉਹ ਨਹੀਂ ਫੜਨਾ, ਪੁਲਿਸ ਨੇ ਫੜਨਾ ਕੀ ਆ ਇੱਥੇ?
ਤੁਹਾਡੀਆਂ ਆਪਾਂ
ਮੇਰੀ ਸੁਣੋ ਪਹਿਲੇ ਬੇਨਤੀ ਆ, ਬਟਾਲੇ ਸ਼ਹਿਰ ਦੇ ਤੁਹਾਡੇ ਦਫ਼ਤਰ ਦੇ ਬਾਹਰ ਆਹ ਇੱਕ ਮਿੰਟ, ਉਹ ਯਾਰ ਇੱਕ ਮਿੰਟ, ਹੋਟਲ ਚੱਲਣ ਦੇ ਆ, ਹੋਟਲਾਂ ਚਕਲਾ ਚੱਲਣ ਡਿਆ, ਕੌਣ ਬੰਦ ਕਰਾਊਗਾ?
ਮੇਅਰ ਸਾਹਿਬ ਨੂੰ ਬਿਠਾ ਕੇ ਉੱਤੇ ਲਿਖ ਲਓ, ਉੱਥੇ ਜੋ ਉੱਥੇ ਮੇਅਰ ਸਾਹਿਬ ਨੂੰ ਜਿਹੜੀਆਂ ਗੱਲਾਂ ਲਿਖਣੀਆਂ ਲਿਖ ਕੇ ਦਿਓ।
ਮੰਡੀ ਆ ਤੁਹਾਡੇ ਸਾਹਮਣੇ ਥਾਣਾ ਅ, ਉਹਦੇ ਵਿੱਚ ਆ। ਕਿਹੜਾ ਕੰਮ ਗਲਤ ਨਹੀਂ ਹੋਣ ਡਿਆ?
ਅਸੀਂ ਸਾਰੀਆਂ ਤੁਹਾਡੇ ਮਤਲਬ ਕਰਨ ਤੇ ਕਰਾਂਗੇ।
ਨਹੀਂ, ਕੋਈ ਕੰਮ ਨਹੀਂ, ਮੇਰੀ ਸਾਡੀ ਸਾਡੀ
ਹਰ ਵਾਰੀ
ਕੁਛ ਨਹੀਂ ਕਹਿੰਦੇ ਸਾਨੂੰ, ਆਪਣੇ ਵਾਸਤੇ ਕੁਛ ਨਹੀਂ ਚਾਹੀਦਾ, ਲੋਕਾਂ ਵਾਸਤੇ ਲਾਅ ਐਂਡ ਆਰਡਰ ਕਾਨੂੰਨ ਦੀ ਤੁਹਾਡੀ ਜ਼ਿੰਮੇਵਾਰੀ, ਉਹਨੂੰ ਕਾਇਮ ਕਰੋ।
ਨਹੀਂ, ਤੁਸੀਂ ਹਾਜ਼ਰ ਤੇ ਕਪਤਾਨ ਐਸਐਸਪੀ ਬੈਠਾ, ਕਿਹੜੇ ਪਿਓ ਨੂੰ ਹੀ ਕਹੀਏ?
ਦੋ ਮੰਗ ਪੱਤਰ ਲਿਖ ਕੇ ਦਿਓ, ਆਪਣੀਆਂ ਜਿਹੜੀਆਂ ਗੱਲਾਂ ਵਾ ਉਹ ਲਿਖ ਕੇ ਦਿਓ ਤੇ ਕੰਮ ਨਿਬੇੜੀ।
ਲੈ ਕੇ ਸੁਣ ਭਾਜੀ ਕੀ
ਯਾਰ, ਏਦਾਂ ਥੋੜਾ ਹੁੰਦਾ ਯਾਰ।
ਸਾਡਾ
ਜ਼ਿੰਮੇਵਾਰੀ ਹੈ।
ਹੁਣ ਇਹ ਕਹਿੰਦੇ ਆਪਾਂ
ਮੰਗ ਹੈ, ਲਾਅ ਐਂਡ ਆਰਡਰ ਮੰਗ ਸਾਡੀ, ਮੰਗ ਨਹੀਂ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ।
ਸੋਮਵਾਰ ਸੰਪੂਰਨ ਬੰਦ ਦੀ ਕਾਲ ਹੈਗੀ ਆ ਔਰ ਇੱਥੇ ਧਰਨਾ ਦਿੱਤਾ ਜਾਏਗਾ ਜੇ
ਬਟਾਲਾ ਬੰਦ ਦੀ ਬਿਲਕੁਲ।
ਸਾਡੀ ਕੋਈ ਮੰਗ ਨਹੀਂ ਯਾਰ, ਕੁਝ ਨਹੀਂ ਲਿਖ ਕੇ ਦੇਣਾ ਆਪਾਂ, ਕੁਝ ਨਹੀਂ, ਕੁਝ ਨਹੀਂ ਲਿਖਣਾ, ਕੁਝ ਨਹੀਂ ਲਿਖਣਾ।
ਲਾਅ ਐਂਡ ਆਰਡਰ
ਚਾਹੀਦਾ
ਸੋਮਵਾਰ ਦਾ ਬੰਦ ਕਾਲ ਜੇ।
ਉਹ ਪੁਲਿਸ ਦਾ ਫਰਜ਼ ਆ ਵੀ ਲਾਅ ਐਂਡ ਆਰਡਰ ਨੂੰ ਕਾਇਮ ਕਰੇ, ਗੁੰਡਾਗਰਦੀ ਨੂੰ ਬੰਦ ਕਰੇ। ਇਹ ਗੁੰਡਾਗਰਦੀ ਹੋਣੀ ਉਹ ਰੋਕਣਾ ਤੁਸੀਂ।
ਆਇਡੈਂਟੀਫਾਈ ਕਰੋ ਜਲਦੀ ਤੋਂ ਜਲਦੀ ਜਿਹੜੇ ਹੈਗੇ ਨੇ।
ਨਹੀਂ, ਉਹ ਗੱਲ
ਆਇਡੈਂਟੀਫਾਈ ਹੋ ਜਾਣਗੇ ਭਾਈ ਸਾਹਿਬ, ਆਇਡੈਂਟੀਫਾਈ ਹੋ ਗਏ, ਫੜੇ ਵੀ ਗਏ।
ਰੋਟੀਆਂ ਲੋਕ ਫੜੀ ਜਾਂਦੀਆਂ ਨੇ।
ਮੈਨੂੰ ਗੋਲੀਆਂ ਵੱਜੀਆਂ, ਮੇਰੇ ਬੰਦੇ ਫੜੇ ਵੀ ਗਏ।
ਮੰਗ ਆਉਂਦੀ ਹੈ, ਇਹਨਾਂ ਨੂੰ ਪਹਿਲੇ ਨਕੇਲ ਪਾਈ ਇਹਨਾਂ ਨੂੰ ਪਹਿਲੇ ਨਕੇਲ
ਪਰ ਜੇ ਮੈਂ ਮਰ ਜਾਂਦਾ ਤੇ ਫਿਰ ਮਰੇ ਦਾ ਕਿੰਨੇ ਵਾਪਸ ਲਿਆਉਣਾ? ਪਹਿਲਾਂ ਮਰ ਗਏ ਨੇ ਦੋ ਮਾਵਾਂ ਦੇ ਪੁੱਤ, ਕੌਣ ਵਾਪਸ ਲਿਆਊਗਾ? ਫੜ ਤਾਂ ਤੁਸੀਂ ਲਓਗੇ।
ਲੋਕਲ ਬੰਦਾ
ਪਹਿਲਾਂ ਕਿਉਂ ਨਹੀਂ ਇੱਥੇ ਤਿਆਰ ਕੀਤੀ ਜਾਂਦੀ ਵੀ ਬੰਦੇ ਮਰਨ ਨਾ? ਪਹਿਲਾਂ ਤੇ ਹੱਥ ਨਹੀਂ ਕੀਤੀ ਜਾਂਦੀ।
ਜਿਹਨੂੰ ਫੋਨ ਜਿਹਨੂੰ ਫੋਨ ਕਰੀਏ, ਕੱਲ ਮੈਂ ਕੱਲ ਕਿਸੇ ਬੰਦੇ ਨੂੰ ਕੀਤਾ, ਕਹਿੰਦਾ ਮੇਰੇ ਕੋਲ ਦਸ ਲੱਖ ਮੰਗਿਆ। ਅੱਜ ਕਿਸੇ ਨੇ ਹੀਰੇ ਵਾਲੇ ਨੂੰ ਕੀਤਾ, ਕਹਿੰਦਾ ਮੇਰੇ ਕੋਲ ਵੀਹ ਲੱਖ ਮੰਗਿਆ। ਮੈਂ ਵੀ ਅਸਲ ਤੇ ਕਿਹੜੇ ਬੰਦਾ ਜਾਏ, ਕਿੱਧਰ ਜਾਵੇ?
ਔਰ ਪੁਲਿਸ ਔਰ ਔਰ ਸਾਨੂੰ ਪੁਲਿਸ ਨਾਲ ਔਰ ਪੁਲਿਸ ਉਦੋਂ ਅਲਰਟ ਹੁੰਦੀ ਜਦੋਂ ਕਿਸੇ ਦੇ ਗੋਲੀ ਸਿੱਧੀ ਮੱਥੇ ਤੇ ਆ ਕੇ ਵੱਜਦੀ।
ਕਿੱਥੇ ਪਾਣੀ ਜਾਈਏ ਅਸੀਂ? ਮੱਥੇ ਤੇ ਵੱਜਦੀ, ਫੇਰ ਫਿਰ- ਫੇਰ ਅਸੀਂ ਫੜ ਲਾਂਗੇ ਜੀ। ਚਲੋ ਬੰਦਾ ਕਿਸੇ ਦੇ ਘਰ ਦਾ ਮਰ ਗਿਆ, ਫੜ ਕੇ ਕੀ ਕਰੋਗੇ?
ਪਤਾ ਕੀ, ਆਪਾਂ ਨੂੰ ਹੁਣ ਜਿਹੜੀ ਇਹਨਾਂ ਇਨਵੈਸਟੀਗੇਸ਼ਨ ਕਰਨ ਦਿਓ ਤੇ ਸਾਨੂੰ ਥੋੜਾ ਕੋਆਪਰੇਟ ਕਰੋ।
ਸਰ, ਕੋਆਪਰੇਟ ਕੀ ਕਰੀਏ? ਕੋਆਪਰੇਟ ਕੀ ਕਰੀਏ ਵੀ ਆਪਣੇ ਤੇ ਅਸੀਂ ਤਾਂ ਮਰਨ ਨੂੰ ਤਿਆਰ ਆ। ਮਾਰ ਦੋ ਤੁਸੀਂ, ਮਾਰ ਦੋ।
ਉਹ ਯਾਰ ਅਸੀਂ
ਉਹਨਾਂ ਨੇ ਵੀ ਜੋ ਗੋਲੀ ਮਾਰ ਕੇ ਜਿਹੜਾ ਤੁਸੀਂ ਮਾਰ ਦੋ ਅੰਦਰੋਂ ਸਾਨੂੰ।
ਦਰਖਾਸਤਾਂ ਲੋਕਾਂ ਦੇ ਕਾਰਵਾਈ ਕੋਈ ਨਹੀਂ। ਚਾਰ ਚਾਰ ਲੋਕੀ ਰੋਂਦੇ ਰੋਂਦੇ ਵਿਆਹ ਵਿਆਹ ਲੋਕੀ।
ਉਹਨਾਂ ਨੇ ਮਾਰਨਾ, ਤੁਸੀਂ ਮਾਰ ਦੋ ਸਾਨੂੰ। ਅਸੀਂ ਮਰਨਾ ਹੀ ਹੈ, ਸੋਚਿਆ ਵੀ ਮਰਨਾ ਹੀ ਅਸੀਂ।
ਪੰਜਵੇਂ ਮਹੀਨੇ ਨੂੰ ਧਮਕੀ ਆਈ ਹੈ, ਸ਼ਨੀਵਾਰ ਨੂੰ ਧਮਕੀ ਆਈ ਹੈ।
ਸਾਰਿਆਂ ਨੂੰ
ਚਾਰ ਚਾਰ ਮਹੀਨੇ ਹੋਏ, ਕੋਈ ਬੁ- ਨਾ ਹੀ ਬੁਲਾਉਂਦਾ ਨਾ ਹੀ ਪੁੱਛਦਾ ਏ।
ਮਹੀਨੇ ਦਰਖਾਸਤ ਪਈ ਦੀ ਸਿਟੀ ਥਾਣੇ, ਅੱਜ ਤੱਕ ਕਿਸੇ ਨੇ ਕਾਰਵਾਈ ਨਹੀਂ ਕੀਤੀ।
ਸੀਐਸ ਸਾਹਿਬ ਦੀ ਪਈ ਹੈ।
ਮੇਰੀ ਅੱਜ ਪੰਜ ਪੰਜ ਮਹੀਨੇ ਹੋ ਗਏ ਮੇਰੀ ਜਗ੍ਹਾ ਤੇ, ਪੰਜ ਮਹੀਨੇ ਹੋ ਗਏ, ਦਰਖਾਸਤ ਕੋਈ ਨਹੀਂ ਕਾਰਵਾਈ। ਕਿੱਥੇ ਜਾਣਾ ਬੰਦੇ ਨੇ?
ਠੀਕ ਹੈ, ਤੁਸੀਂ ਆਪਣਾ ਸਾਨੂੰ ਇਨਵੈਸਟੀਗੇਸ਼ਨ ਕਰਦੇ ਹੋ, ਦੁਕਾਨ ਬਾਜ਼ਾਰ ਖਲਾਓ ਤੇ ਆਪਾਂ ਜਿਹੜੀ ਇਨ- ਕਰੀਏ ਇਨਵੈਸਟੀਗੇਸ਼ਨ ਸ਼ੁਰੂ ਕਰੀਏ ਆਪਾਂ ਸਾਰੇ।
ਅੱਜ ਚਲੋ ਅਸੀਂ ਸੋਮਵਾਰ
ਆਪਣਾ ਬਟਾਲਾ ਆਪਣੀ ਜਿਹੜੀ ਪੂਰੀ
ਸੋਮਵਾਰ ਸਾਡੀ ਪੱਕੀ
ਅੱਜ ਅਸੀਂ ਸੇਵਾ ਦੀ ਪੱਕਾ ਬੰਦ ਕਰਾਵਾਂਗੇ, ਹਰ ਹਰ ਹਾਲਤ
ਔਰ ਸ਼ਾਂਤੀ ਸ਼ਾਂਤੀ ਪੂਰਵਕ
ਸਾਨੂੰ ਅਮਨ ਕਾਨੂੰਨ ਦੀ ਸਥਿਤੀ ਚਾਹੀਦੀ ਚਾਹੀਦੀ।
ਸ਼ਾਂਤੀਪੂਰਵਕ ਬੰਦ ਹੋਏਗਾ। ਸੋਮਵਾਰ ਜਿਹੜਾ ਵਾ ਸੰਪੂਰਨ ਬੰਦ ਰਹੇਗਾ ਬਟਾਲਾ ਸ਼ਹਿਰ, ਔਰ ਹੋਏਗਾ ਤੇ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਕਾਰਜਕਰਤਾ ਇੱਥੇ ਆਉਣਗੇ।
ਅਸੀਂ ਹੁਣੇ ਰਕਸ਼ਾ ਅਸੀਂ ਰਕਸ਼ਾ ਵੀ ਫੇਰਨ ਲੱਗੇ ਆ, ਸਾਰਾ ਕੁਝ ਕਰਨ ਲੱਗੇ ਆ।
ਕੋਈ ਆਪਣਾ
ਉਹਦੇ ਨਾਲ ਬਟਾਲੇ ਬੰਦ ਦੀ ਕਾਲ ਨਾਲ ਕੋਈ ਸਮਝੌਤਾ ਨਹੀਂ।
ਕੋਈ ਸਮਝੌਤਾ ਨਹੀਂ, ਉਹ ਗੱਲ ਸਿੱਧੀ ਹੈ, ਠੋਕ ਵਜਾ ਕੇ।
ਬਸ ਤੁਸੀਂ ਸਾਡੀ ਤੁਹਾਡੇ ਕੋਲ ਕੋਈ ਮੰਗ ਨਹੀਂ ਡਿਪਟੀ ਸਾਹਿਬ, ਡਿਪਟੀ ਸਾਹਿਬ, ਸਾਡੀ ਤੁਹਾਡੇ ਕੋਲ ਕੋਈ ਮੰਗ ਨਹੀਂ। ਤੁਸੀਂ ਕਾਨੂੰਨ ਵਿਵਸਥਾ ਜਿਹੜੀ ਨਾ ਕਾਇਮ ਕਰੋ।